ਮੇਰਾ ਨਾਮ ਸੁਖਵਿੰਦਰ ਸਿੰਘ ਹੈ ਪਿੰਡ ਮੇਰਾ ਜੈਨਪੁਰ ਹੈ ਪਹਿਂ ਸਰਕਾਰੀ ਮੈਲ ਪੁਨਿਆਰ ਦੇ ਵਿੱਚ ਗੰਨਾ ਲੈ ਕੇ ਆਏ ਆ ਇੱਕ ਮੇਲ ਦੇ ਅੰਨੇ ਹਾਲਾਤ ਮਾਰੇ ਆ ਕਿ ਖਲੋਣਾ ਦੇ ਬੈਣਾ ਵੀ ਮੁਸ਼ਕਲ ਹੋ ਗਿਆ ਸੀ ਰਾਤ ਦੀ ਬਾਰਿਸ਼ ਲੱਗੀ 12 1 ਵਜੇ ਦੀ ਪਹਿਲਾ ਰੋਡ ਤੇ ਹੀ ਰੋਡ ਤੋਂ ਬਾਅਦ ਇਹਨਾ ਕੱਚੀ ਕੱਚਾ ਜਾ ਰੇਕ ਰਾਹ ਬਣਾਇਆ ਪਤਾ ਨਹੀਂ ਉੱਥੋਂ ਜਾਂ ਨਿਕਲਣਾ ਜਾਂ ਨਹੀਂ ਨਿਕਲਣਾ ਉਹਦੇ ਬਾਅਦ ਦੇ ਪਤਾ ਲੱਗੇਗਾ ਨਾ ਉੱਥੇ ਬੈਣ ਦਾ ਖਲੋਣਾ ਨਾ ਖਲੋਣ ਦਾ ਪਾਣੀ ਹੀ ਪਾਣੀ ਆ ਥੱਲੇ ਤੇ ਗਾਰ ਗੋਡੇ ਗੋਡੇ ਪੂਰੇ ਪੂਰੇ ਕੱਪੜੇ ਸਾਰੇ ਗਿੱਲੇ ਹੋਏ ਆ ਸਰਕਾਰਾਂ ਕੋਈ ਧਿਆਨ ਨਹੀਂ ਮਿਲਣਾ ਵਾਲੇ ਕੋਈ ਮਿਲਾਈ ਨਹੀਂ ਦੇਖਣਦੇ ਵੀ ਉੱਥੇ ਜਾ ਕੇ ਲਵਾ ਦਦੇ ਚਲੋ ਜਾਓ ਤੇ ਲੱਗੋ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਕੋਈ ਚੀਜ਼ ਗਮ ਹੋਰੇ ਕੋ ਟੁੱਟ ਜੇ ਕੋਈ ਜਵਾਬਦਾਰ ਨਹੀਂ ਆ ਨਾ ਮੇਰਾ ਲਾਹਪਰੀ ਸਿੰਘਾ ਮੁਸ਼ਕਿਲ ਇਥੇ ਆ ਰਹੀ ਹੈ ਕਿ ਤੀਂ ਕੱਲ ਦੇ ਗੰਨਾ ਲੈ ਕੇ ਆਏ ਦਿਆਂ ਇੱਕ ਤਾਂ ਦੋ ਸੂਟ ਕਰੋ ਮੰਗਾ ਲਿਆ ਫੇਰ ਤੇ ਬੂਡਵਾਰਾਂ ਚੰਗੀ ਤਰ੍ਹਾਂ ਗਿੱਲੇ ਹੋ ਗਏ ਤੇ ਬਹੁਤ ਮਾਰੇ ਹਲਾਦਾ ਇੱਥੇ ਤੇ ਬਿਲਕੁਲ ਬੈਠਣ ਨੂੰ ਜਗ੍ਹਾ ਨਹੀਂ ਹੈ ਕਿਤੇ ਰਾਤ ਟਰਾਲੀਆਂ ਥੱਲੇ ਬਹਿ ਗਏ ਪੂਰੀ ਰਾਤ ਇਦਾਂ ਹੀ ਕੱਟੀ ਐ ਤੂੰ ਤੇ ਟਰਾਲੀਆਂ ਥੱਲੇ ਵੀ ਪਾਣੀ ਪੂਰਾ ਹੋ ਗਿਆ ਹੁਣ ਤੇ ਕਿਤੇ ਬੈਠਣ ਨੂੰ ਕੋਈ ਜਗ੍ਹਾ ਨਹੀਂ ਕੰਟੀਨ ਹੀ ਕੰਟੀਨ ਵੀ ਚੌਂਦੀ ਐ ਬਹੁਤ ਮਾੜਾ ਮਾੜੇ ਹਲਾਦਾ ਇਥੋਂ ਵੇ ਕੋਈ ਪ੍ਰਬੰਧ ਨਹੀਂ ਕੀਤਾ ਸਰਕਾਰ ਨੇ ਇੱਥੇ ਕੋਈ ਪ੍ਰਬੰਧ ਨਹੀਂ ਕੀਤਾ ਨਾ ਕੋਈ ਬੈਠਣ ਬਾਤ ਤੇ ਛੱਡ ਬਣਾਈ ਐ ਨਾ ਕੁਛ ਇਦਾਂ ਹੀ ਐ ਬਸ ਲੋ ਕਿ ਆਪਣੀਆਂ ਆਪਣੀਆਂ ਟਰਾਲੀਆਂ ਥੱਲੇ ਬਿਸਤਰੇ ਜਿਹੜੇ ਘਰੋਂ ਲਿਆਉਂਦੇ ਤੇ ਸੀ ਉਹ ਵੀ ਗਿੱਲੇ ਹੋ ਗਏ ਜੀ ਨਾ ਬਲਵਿੰਦਰ ਸਿੰਘ ਜੈਨ ਮੈਂ ਭਾਜੀ ਗੰਨਾ ਲੈ ਕੇ ਆਈ ਪਰ ਜਿਹੜੇ ਹਾਲਾਤ ਨੇ ਜਾ ਕੇ ਦੇਖੇ ਜਾਣ ਤੇ ਮੰਨ ਲਓ ਕਿ ਇੰਨਾ ਸਾਡੇ ਜੈਨ ਪੱਲਾ ਕੋ ਤੁਸੀਂ ਟੁੱਟੀ ਹੀ ਸਾਡੇ ਇੰਨਾ ਘਰਾਂ ਚ ਪਾਣੀ ਨਹੀਂ ਬੜਾ ਜਿੰਨਾ ਹੁਣ ਇਹ ਪਣਿਆਰ ਮਿਲਦੇ ਜਾਣ ਤੇ ਤੇ ਚੁੰਨੀ ਥੱਲੇ ਪਾਣੀ ਆ ਬਹੁਤ ਮਾੜੇ ਹਾਲਾਤ ਨੇ ਫਿਰ ਮੈਂ ਭਾਜੀ ਨਾਲ ਫੋਨ ਕੀਤਾ ਵੀ ਤੁਸੀਂ ਇੱਕ ਵਾਰੀ ਆਨ ਕੇ ਜਰੂਰ ਦੇਖੋ ਜਾਂ ਤੇ ਸਾਡੇ ਦਾ ਕੋਈ ਸਾਡ ਨਹੀਂ ਕੋਈ ਉੱਥੇ ਕੋਈ ਨਹੀਂ ਕੰਟੀਨ ਵੀ ਚੌਂਦੀ ਜਿੱਥੇ ਮਾੜੇ ਮੋੜੇ ਕਿਸਾਨ ਬੜੇ ਦੇ ਨੇ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਉੱਥੋਂ ਦੇ ਕੋਈ ਨਹੀਂ ਬੇਚੇਰਾ ਜੀ ਮਾਤਸਬ ਨਹੀਂ ਟੈਟੇ ਸ਼ੀਟ ਤੇ ਬੈ ਕੇ ਟਾਈਮ ਕੱਢਣ ਡਿਆ ਬਾਦ ਦੋ ਦੋ ਛੂਟ ਬਦਲ ਲਿਆ ਕਿ ਪਾ ਤਰਾਦ ਇਦਾਂ ਦਾ ਕੰਮ ਜਦੋਂ ਜੇ ਚੱਲਣ ਦੀ ਬਸ ਬਾਰਤ ਨੇ ਲੜਨ ਦੇ ਆ ਸਰਕਾਰ ਨੂੰ ਇਹ ਪੀਲ ਕਰਨ ਦੇ ਆ ਵੀ ਕਰਨਾ ਚਾਹੁੰਦੇ ਆ ਕਿ ਕੋਈ ਮਾੜ ਮਾੜੀ ਕਿਸਾਨਾਂ ਦੀ ਸਾਰ ਵੀ ਲਈ ਜਾਏ ਨਹੀਂ ਤੇ ਇਹ ਮੇਰੇ ਸਾਹਮਣੇ ਉਹਨਾਂ ਡਰਾਂ ਨੂੰ ਗੰਨਾ ਪੈਲੀ ਤੋਂ ਕੱਢਣਾ ਨਹੀਂ ਲੱਗਣਾ ਕਰਨਾ ਜਿੰਨਾ ਨੂੰ ਲੱਗਦਾ ਵੀ ਇੱਥੇ ਪੁਨਿਆਰ ਪਟਿਆਲੀ ਪਲਟ ਜਾਨੀ ਹੱਡੀ ਜਿੰਨਾ ਮਾੜੇ ਹਾਲਾਤ ਨਹੀਂ ਉੱਥੇ ਆਂਡੇ ਰਸਤੇ ਜਿਹੜੇ ਪਿੰਡਾਂ ਵਾਲੇ ਪੱਧਰੇ ਨੇ ਤੇ ਜਿਹੜਾ ਪੁਨਿਆਰ ਦਾ ਜਾੜਾ ਨਾ ਉਹ ਤੇ ਬਹੁਤ ਜ਼ਿਆਦਾ ਮਾੜਾ ਹੋ ਗਿਆ ਤੇ ਇੱਥੇ ਦੋ ਤਿੰਨ ਜੇਤਸੀਆਂ ਲਾਦਣਾ ਵੀ ਜਿਹੜੀਆਂ ਟਰਾਲੀਆਂ ਕੱਢਣੀਆਂ ਨੇ ਇੰਨੇ ਮਾੜੇ ਹਾਲਾਤ ਹੋ ਗਏ ਨੇ ਇੱਥ ਤੇ ਇਹ ਰਾਤ ਦੀ ਬਾਸ ਪੈ ਰਹੀ ਆ ਲੇਕਿਨ ਅਸੀਂ ਰਾਤ ਜਿਹੜੀ ਪੂਰੀ ਆ ਨਾ ਉਹ ਟਰਾਲੀਆਂ ਦੇ ਥੱਲੇ ਵੜ ਕੇ ਕੱਢੀ ਆ ਲੇਕਿਨ ਟਰਾਲੀਆਂ ਦੇ ਥੱਲੇ ਵੀ ਹੁਣ ਪਾਣੀ ਹੋ ਚੁੱਕਿਆ ਤੇ ਸਾਡੇ ਕੋਲੋਂ ਕੋਈ ਇੱਥੇ ਸੈੱਟ ਦਾ ਪ੍ਰਬੰਧ ਨਹੀਂ ਕੋਈ ਇੱਥੇ ਮਲਵੀ ਕੰਟੀਨ ਨਹੀਂ ਜਿਹਦੇ ਵਿੱਚ ਅਸੀਂ ਜਾ ਕੇ ਕੋਈ ਚਾਹ ਦਾ ਘੋੜੀ ਪੀ ਸਕੀ ਮੈਂ ਜੀ ਸੁਖਜਿੰਦਰ ਸਿੰਘ ਪੰਜਾਬ ਐਸ ਪ੍ਰਧਾਨ ਕਿਸਾਨ ਜੁਨੀਅਨ ਮਾਝਾ ਕਿਸਾਨ ਸੰਘੇਮਟੀ ਸੁਖਜਿੰਦਰ ਸਿੰਘ ਲੰਬੜਾ ਕਤਵਾਲ ਤੋਂ ਮੈਂ ਕਿਸਾਨ ਆਗੂ ਹੋਣ ਕਾਰਨ ਮੈਂ ਹੀ ਇੱਥੇ ਆ ਮਿਲ ਚ ਪੁਨਿਆਰ ਮਿਲ ਚ ਖੜੇ ਆ ਇੱਥੇ ਕਿਸੇ ਮਸਲੇ ਚ ਅਸੀਂ ਆਏ ਆ ਇੱਥੇ ਬਹੁਤ ਜ਼ਿਆਦਾ ਜਾੜ ਜਿਹੜਾ ਜਾੜ ਦਾ ਨੂੰ ਕਿਸੇ ਨੇ ਵੇਖਿਆ ਨਹੀਂਗਾ ਕਿਸਾਨਾਂ ਵਾਸਤੇ ਜਿਹੜੀਆਂ ਸੱਡ ਕੋਈ ਨਹੀਂ ਅੱਜ ਬਾਰਸ਼ ਪੈ ਰਹੀ ਹੈ ਬਹੁਤ ਜ਼ਿਆਦਾ ਤੇ ਕੋਈ ਕਿਤੇ ਖੜੋਣ ਨੂੰ ਥਾਂ ਨਹੀਂ ਅਸੀਂ ਜੀਐਮ ਸਾਹਿਬ ਨੂੰ ਇਸੇ ਕੰਮ ਮਿਲਣ ਆਏ ਹਾਂ ਉਹ ਕਹਿ ਰਹੇ ਸੀ ਵੀ 9 ਕਰੋੜ ਰੁਪਈਆ ਜਿਹੜਾ ਸਰਕਾਰ ਨੇ ਦੇਣਾ ਸੀ ਉਹ ਸਾਨੂੰ ਦਿੱਤਾ ਨਹੀਂ ਤੇ ਅਸੀਂ ਬਣਾ ਨਹੀਂ ਸਕੇ ਅਸੀਂ ਉਹਨਾਂ ਨੂੰ ਇਹ ਕਹਿਣ ਆਏ ਆ ਬੇਨਤੀ ਕਰਨਾ ਪੀਰ ਕਿਸਾਨਾਂ ਵਾਸਤੇ ਕੀ ਆ ਕਿਸਾਨ ਰੋੜ ਰਹੇ ਨੇ ਭਿੱਜ ਭਿੱਜ ਕੇ ਉੱਥੇ ਉਹਨਾਂ ਨੂੰ ਖਲੋਣ ਨੂੰ ਥਾਂ ਨਹੀਂ ਗਾ ਉਹ ਕਿੱਥੇ ਖਲੋਣ ਤੁਸੀਂ ਤੇ ਜਿਹੜੇ ਮੁਲਾਜ਼ਮ ਨੇ ਉੱਥੇ ਲੋਹੰਦਰਾ ਚ ਵੜ ਕੇ ਭਿੱਜ ਕੇ ਆ ਗਏ ਤੇ ਅੰਦਰ ਵੜ ਗਏ ਕਿਸਾਨ ਭਿੱਜ ਕੇ ਕਿੱਥੇ ਵੜਨ ਉੱਥੇ ਕੋਈ ਥਾਂ ਨਹੀਂ ਖਲੋਣ ਦੀ ਅਸੀਂ ਉਹਨਾਂ ਨੂੰ ਕਿਹਾ ਵੀ ਸੱਦਾ ਬਣਾਓ ਤੇ ਜਾੜ ਸਹੀ ਕਰੋ ਤੇ ਗੋਡੇ-ਗੋਡੇ ਪਾਣੀ ਆ ਜਾੜ ਦੇ ਵਿੱਚ ਆਟਮ ਤੇ ਉਹਨਾਂ ਨੇ ਇਹ ਅੱਗੋਂ ਪ੍ਰੋਬਲਮ ਦੱਸਤੀ ਆ ਵੀ ਸਾਡੇ ਕੋ ਬਜਟ ਨਹੀਂ ਸਾਡੇ ਕੋ 9 ਕਰੋੜ ਰੁਪਈਆ ਜਿਹੜਾ ਕਿ ਸਰਕਾਰ ਨੇ ਦੇਣਾ ਸੀ ਉਹ ਸਾਨੂੰ ਦਿੱਤਾ ਨਹੀਂ ਅਸੀਂ ਕਾਦਾ ਬਣਾਈਏ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਵੀ ਉਹਨਾਂ ਦਾ ਪੈਸਾ ਜਿਹੜਾ 9 ਕਰੋੜ ਦਿੱਤਾ ਜਾਵੇ ਤੇ ਜਾੜ ਤੇ ਜਿਹੜਾ ਵਧੀਆ ਬਣ ਸਕੇ ਸੱਡਾਂ ਬਣ ਸਕਣ ਤੇ ਕਿਸਾਨ ਜਿਹੜੇ ਨੁਕਸਾਨੀ ਹੋ ਸਕਣ ਇਹ ਬਹੁਤ ਵੱਡੀ ਪ੍ਰੋਬਲਮ ਹੈ ਇੱਕ ਪ੍ਰੋਬਲਮ ਇੱਥੇ ਇਹ ਵੀ ਆ ਵੀ ਪੇਮੈਂਟ ਇਹਨਾਂ ਦੀ ਸਹੀ ਨਹੀਂ ਪੈ ਰਹੀ ਸਰਕਾਰੀ ਮਿਲਦੀ ਜਿਹੜੀ ਪੇਮੈਂਟ ਹੈ ਦੂਜੀਆਂ ਪੇਮੈਂਟਾਂ ਜਿਹੜੀਆਂ ਨਹੀਂ ਸਹੀ ਪੈ ਰਹੀਆਂ ਉਹ ਪੇਮੈਂਟਾਂ ਦੀ ਵੀ ਬੇਨਤੀ ਆ ਵੀ ਪੇਮੈਂਟ ਵੀ ਜਲਦੀ ਤੋਂ ਜਲਦੀ ਇਹਨਾਂ ਦੀ ਤੇ ਕਿਸਾਨਾਂ ਦੀ ਪਾਈ ਜਾਏ ਤੇ ਕਿਸਾਨ ਜਿਹੜਾ ਥੋੜਾ ਬੋਤਾ ਜਿੱਥੇ ਵੀ ਕਿਤੇ ਪੈਸੇ ਦੇਣੇ ਆ ਠੇਕੇ ਦੇਣੇ ਆ ਹੋਰ ਕਈ ਕੰਮ ਕਰਨੇ ਆ ਉਹ ਦੇ ਸਕਣ। ਮੈਂ ਬਲਜਿੰਦਰ ਸਿੰਘ ਮਾਜਾ ਕਿਸਾਨ ਸੰਘਰਸ਼ ਕਮੇਟੀ ਬਲਾਕ ਪ੍ਰਧਾਨ ਦਰੰਗਲਾ ਅੱਜ ਆਪਾਂ ਜਿਹੜੇ ਆ ਪਨਿਆੜ ਮਿਲ ਸ਼ੂਗਰ ਮਿਲ ਚ ਆਏ ਆ ਜੀਐਮ ਸਾਹਿਬ ਨੂੰ ਮਿਲਣ ਇੱਕ ਬੇਨਤੀ ਕਰਨ ਆਏ ਅਸੀਂ ਕਿ ਜੋ ਇੱਥੇ ਕਿਸਾਨ ਗੰਨਾ ਲੈ ਕੇ ਆਉਂਦੇ ਆਪਣੇ ਟਰੈਕਟਰ ਲੈ ਕੇ ਆਉਂਦੇ ਆ ਉਹਨਾਂ ਦੇ ਬੈਠਣ ਨੂੰ ਉਹਨਾਂ ਦੇ ਕੋਈ ਬਾਥਰੂਮ ਵਾਸਤੇ ਜਾਂ ਕੰਟੇਨ ਦੀ ਕੋਈ ਵੀ ਸਹੂਲਤ ਨਹੀਂ ਆ। ਅੱਜ ਇਹਨੇ بارش ਹੋ ਰਹੀ ਆ ਕਿਸਾਨ ਟਰਾਲੀਆਂ ਦੇ ਥੱਲੇ ਵੜੇ ਤੇ ਕੋਈ ਹਾਦਸਾ ਹੋਣ ਤੋਂ ਪਹਿਲਾਂ ਜਿਹੜੇ ਇੱਥੇ ਟੀਨ ਛੱਡਾਂ ਪਾ ਗਏ ਵਧੀਆ ਬਾਥਰੂਮ ਤੇ ਕੰਟੀਨ ਦਾ ਜਿਹੜਾ ਪ੍ਰਬੰਧ ਕਰਨਾ ਚਾਹੀਦਾ ਲੇਕਿਨ ਜਦੋਂ ਅਸੀਂ ਆਪਣੀ ਪ੍ਰੋਬਲਮ ਜੀਐਮ ਸਾਹਿਬ ਨੂੰ ਦੱਸੀ ਤੇ ਜੀਐਮ ਸਾਹਿਬ ਨੇ ਅੱਗੋਂ ਇੱਕ ਹੋਰਾਨੂੰ ਪ੍ਰੋਬਲਮ ਕ੍ਰੀਏਟ ਕਰਤੀ ਕਿ ਦੇਖੋ ਜੀ 9 ਕਰੋੜ ਰੁਪਇਆ ਜਿਹੜਾ ਸਰਕਾਰ ਨੇ ਜਿਹੜਾ ਮਿਲ ਦੀ ਮੈਂਟੇਨੈਂਸ ਵਾਸਤੇ ਦੇਣਾ ਸੀ ਤੇ ਉਹਨਾਂ ਨੇ ਦਿੱਤਾ ਨਹੀਂ ਤੇ ਅਸੀਂ ਛੱਡਾਂ ਕਿੱਥੋਂ ਬਣਾਈਏ ਤੇ ਮੈਂ ਸਰਕਾਰ ਦੇ ਧਿਆਨ 'ਚ ਇਹੋ ਗੱਲ ਲਿਆਉਣਾ ਚਾਹੁੰਦਾ ਕਿ ਤੁਸੀਂ ਜਦੋਂ ਉਦਘਾਟਨ ਕਰਕੇ ਗਏ ਇੱਥੇ ਭਗ ਪਤਾ ਲੋਕਲ ਜੋ ਹਲਕਾ ਚਾਰ ਸ਼ਮਸ਼ੀਰ ਸਿੰਘ ਆਏ ਹੋਰ ਇਹਨਾਂ ਦੇ ਜੋ ਚੇਅਰਮੈਨ ਵਗੈਰਾ ਆਏ ਯਾਰ ਤੁਸੀਂ ਇੱਥੇ ਇਹ ਨਹੀਂ ਵੇਖਿਆ ਕਿ ਕਿਸਾਨਾਂ ਨੇ ਕਿੱਥੇ ਬਹਿਣਾ ਜੇ ਅੱਜ ਕਿਸਾਨ ਗੋਡੇ-ਗੋਡੇ ਪਾਣੀ 'ਚ ਖੜੇ ਆ ਤੇ ਭਗਵੰਤ ਮਾਨ ਸਾਹਿਬ ਆਪਣੇ ਆਫਿਸ 'ਚ ਬੈਠੇ ਆ ਜਾਂ ਜੀਐਮ ਸਾਹਿਬ ਆਪਣੇ ਆਫਿਸ 'ਚ ਬੈਠੇ ਆ ਤੇ ਕਿਸਾਨ ਕਿੱਥੇ ਬੈਠਣ ਇਸ ਕਰਕੇ ਜਿਹੜੀ ਆ ਅਸੀਂ ਪੂਰਨ ਜੋ ਜਿਹੜੀ ਕਿਸਾਨਾਂ ਵੱਲੋਂ ਜਿਹੜੀ ਆ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਕਰਦੇ ਆ ਕਿ ਜੋ ਸਰਕਾਰੀ ਧਾਰਿਆ ਜੋ ਪੁਨਿਆੜ ਮੇਲਾ ਉਹਦੇ ਵਿੱਚ ਬਿਲਕੁਲ ਧਿਆਨ ਇਸ ਟਾਈਮ ਨਹੀਂ ਦਿੱਤਾ ਜਾ ਰਿਹਾ ਇਹਦੇ ਉੱਲ ਗੌਰ ਕੀਤੀ ਜਾਏ ਤੇ ਕਿਸਾਨਾਂ ਦਾ ਜਿਹੜਾ ਬਣਦਾ ਹੱਕ ਆ ਉਹਨਾਂ ਦੀਆਂ ਪੇਮੈਂਟਾਂ ਜੜੀਆਂ ਉਹ ਤੁਸੀਂ ਬੜੀਆਂ ਲੇਟ ਕਰ ਰਹੇ ਹੋ 60 ਰੁਪਏ ਦੀ ਸਬਸਿਡੀ ਆਣੀ ਆ 70 ਰੁਪਏ ਸਬਸਿਡੀ ਆਣੀ ਆ ਨਾਲ ਦੀ ਨਾਲ ਪੇਮੈਂਟਾਂ ਕਰਕੇ ਜਲਦੀ ਤੋਂ ਜਲਦੀ ਜੜੀਆਂ ਕਿਸਾਨਾਂ ਦੇ ਖਾਤੇ ਪਾਇ ਜਾਣ ਤਾਂ ਕਿ ਕਿਸਾਨਾਂ ਨੇ ਜੋ ਆਪਣੇ ਰੋਜ਼ਮਰ ਦੇ ਖਰਚੇ ਕਰਨੇ ਆ ਘਰਾਂ ਦੇ ਵਿੱਚ ਉਹ ਕਿਸਾਨੀ ਤੇ ਹੀ ਨਿਰਭਰ ਨੇ ਸਾਰੇ ਤੇ ਇਸ ਕਰਕੇ ਫਿਰ ਦੂਜੀ ਗੱਲ ਹੋਰ ਆ ਕਿ 2 ਸਾਲ ਹੋ ਗਿਆ ਮਿਲ ਨੂੰ ਵਢੀ ਹੋਈ ਨੂੰ ਤਿਆਰ ਹੋਈ ਨੂੰ ਇਹਨਾਂ ਨੇ ਬਿਲਕੁਲ ਝਾੜਵਲ ਧਿਆਨ ਨਹੀਂ ਦਿੱਤਾ ਕਿ ਟਰੈਕਟਰ ਕਿੱਥੇ ਲੱਗਣੇ ਆ ਮੀਨ ਨੇਰੀਜ ਦੇ ਵਿੱਚ ਜਿਹੜਾ ਕਿਸਾਨਾਂ ਨੇ ਕਿੱਥੇ ਬੈਣਾ ਖਲੋਣਾ ਇਸ ਕਰਕੇ ਇਸ ਦੇ ਸਬੰਧ ਵਿੱਚ ਆਪਾਂ ਜਿਹੜੀਆਂ ਹੁਣ ਥੋੜੇ ਦਿਨਾਂ ਦੇ ਵਿੱਚ ਇੱਥੇ ਜਿਹੜੋ ਜੋ ਹਲਕਾ ਅੰਚਾਰ ਦੇ ਸ਼ਮਸ਼ੀਰ ਸਿੰਘ ਆ ਉਹਨਾਂ ਨਾਲ ਵੀ ਕੋਈ ਮੀਟਿੰਗ ਰੱਖਾਂਗੇ ਤੇ ਸਰਕਾਰ ਤੱਕ ਆਪਣੀ ਜਿਹੜੀ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਧੰਨਵਾਦ ਜੀ ਇਸ ਪਾਸ ਮੈਂ ਆਪਕੋ ਜਾਣਕਾਰੀ ਦੇ ਰਹਾ ਹੂੰ ਕਿ ਪਿਛਲੇ ਸਾਲ ਦੇ ਪਿੱਛਾ ਇਸ ਸਾਲ ਵਰਨਾ ਜੋ ਹੈ 45 ਲੱਖ ਕੁੰਟਲ ਬੰਡ ਕੀਤਾ ਗਿਆ ਹੈ और पूरी संभावना है कि ये पैंतालीस लाख क्विंटल मिलेगा और इससे पहले ज़मींदार बहुत कम थे अट्ठाईस के आसपास थे इस बार 800 सौ के आसपास हैं जो इतने ज़मींदारों को प्रॉफिट होगा ये फैक्ट्री जो है जमींदारों के वास्ते लगाई गई है और जमींदार इससे बहुत प्रभावित होंगे और ये फैक्ट्री जो है इसे को जनरेशन भी स्टार्ट कर दिया गया है और अभी तक करीब छब्बीस लाख रुपए की बिजली भी बेच दी है बन गई हम बेच चुके हैं एक्सपोर्ट कर सर, चुके को को हैं एक्चुअली एक्सपोर्ट के एथेनॉल प्लांट के बारे में अभी फिलहाल ड्रॉप किया हुआ है क्योंकि अभी वायबिलिटी उसकी नहीं थी पीपी -पी मोड पर इसको टेंडर लगाया गया था लेकिन कोई कोटेशन नहीं आया फर्दर गवर्नमेंट का जो भी डिसीजन आएगा उस हिसाब से इसका

कुछ यार्ड की, की प्रॉब्लम है वो यार्ड काफ़ी हद तक बना दिया गया कुछ चीज़ें रह गई हैं वो भी हम लोग कर रहे हैं कुछ पैसा गवर्नमेंट की तरफ से आने वाला है वो भी आ जाएगा तो यार्ड पूरी तरह से कंप्लीट हो जाएगा शर्ट के लिए जो हमारे पास पुराने स्क्रैप है उसे हम उनका सेट बनवा देंगे और ਮੇਰੇ ਕਹਿੰਦੇ 8-10 ਦਿਨ ਬਾਅਦ ਇਹ ਕੰਪਲੀਟ ਵੀ ਹੋ ਜਾਏਗਾ ਫਿਲਹਾਲ ਨੂੰ ਜਮੀਦਾਰਾਂ ਨੂੰ ਕੋਈ ਦਿੱਕਤ ਨਹੀਂ ਆਏਗੀ